ਲੱਖ ਲਾਹਣਤ ਇਸ ਤਰ੍ਹਾਂ ਦੀ ਮਾਂ ਨੇ ਜਿਹਨੇ ਮਾਂ ਸ਼ਬਦ ਨੂੰ ਅੱਜ ਕਲੰਕਤ ਕਰਤਾ। ਬੜਾ ਦੁੱਖ ਹੋਇਆ ਵੀਰ ਜੀ, ਸੁਖਨੈਬ ਸਿੱਧੂ ਨੇ ਪੋਸਟ ਪਾਈ ਸੀ ਕੱਲ੍ਹ, ਜਿਹਦੇ ਵਿੱਚ ਉਹਨਾਂ ਨੇ ਇੱਕ ਬੱਚੇ ਦਾ ਦੱਸਿਆ ਸੀ ਕਿ ਇੱਕ ਬੱਚਾ ਲਵਾਰਸ ਹਾਲਤ ਦੇ ਵਿੱਚ, ਇੱਕ ਬੱਚੇ ਦੀ ਜਿਹੜੀ ਡੈੱਡ ਬਾਡੀ ਪਈ ਆ, ਕੋਈ ਪਤਾ ਨਹੀਂ ਲੱਗ ਰਿਹਾ ਕਿ ਕੌਣ ਇਹਨੂੰ ਜਿਹੜਾ ਬੱਸ ਸਟਾਪ ਤੇ ਛੱਡ ਗਿਆ, ਸਿੱਟ ਗਿਆ। ਅੱਜ ਜਦੋਂ ਉਸ ਬੱਚੇ ਦਾ ਸੱਚ ਸਾਹਮਣੇ ਆਇਆ ਤੇ ਮੈਂ ਕਹਿੰਦੀ ਹਾਂ ਲੱਖ ਦੀ ਲਾਹਣਤ, ਲੱਖ ਦੀ ਲਾਹਣਤ ਤੇਰੇ ਔਰਤ ਹੋਣ ਤੇ, ਲੱਖ ਦੀ ਲਾਹਣਤ ਤੇਰੇ ਮਾਂ ਬਣਨ ਤੇ। ਮੈਂ ਕਹਿੰਦੀ ਹਾਂ ਰੱਬ ਨੇ ਤੇਰੇ ਵਰਗੀ ਔਰਤ ਨੂੰ ਬੱਚੇ ਦੀ ਦਾਤ ਦਿੱਤੀ ਕਿਉਂ? ਤੈਨੂੰ ਪੁੱਤ ਦੀ ਦਾਤ ਦਿੱਤੀ ਕਿਉਂ? ਰੰਗ ਰੋਟ ਰੰਗ ਰੋਟ ਖੜੇ ਕਰ ਦੇਣ ਵਾਲੀ, ਮਤਲਬ ਕਿ ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਕਿ ਬੱਚੇ ਤਾਂ ਸੌਂ ਜਾਣ ਨਾ, ਪੰਜ ਮਿੰਟ ਵੱਧ ਸੌਂ ਜਾਣ ਤੇ ਮਾਂ ਦੇ ਭਾਅ ਦੀ ਬਣ ਜਾਂਦੀ ਆ ਕਿ ਸੌਖਾ ਮੇਰਾ ਪੁੱਤ ਉੱਠਿਆ ਕਿਉਂ ਨਹੀਂ, ਉਹ ਤੇਰਾ ਕਿਵੇਂ ਜੇਰਾ ਪਿਆ। ਗਰੀਬੀ ਕਿਹਨੇ ਨਹੀਂ ਹੰਢਾਈ ਭੈਣ ਮੇਰੀਏ। ਅੱਜ ਮੈਂ ਤੇਰੀ ਇੰਟਰਵਿਊ ਸੁਣ ਕੇ ਮੇਰਾ ਬੋਲਣ ਦਾ ਕੋਈ ਮੂਡ ਨਹੀਂ ਸੀ, ਕਿਉਂਕਿ ਇੱਕ ਬੱਚਾ ਜਹਾਨੋਂ ਤੁਰ ਗਿਆ, ਜਿਹੜੇ ਬੱਚਿਆਂ ਨੂੰ ਅਸੀਂ ਸਾਡੇ ਸਮਾਜ ਦਾ ਆਉਣ ਵਾਲਾ ਭਵਿੱਖ ਗਿਣਦੇ ਹਾਂ। ਤੇ ਲੱਖ ਦੀ ਲਾਹਨਤ ਮੈਂ ਉਹਨਾਂ ਮਾਵਾਂ ਦੇ ਗਿਣਦੀ ਹਾਂ ਜਿਹੜੀਆਂ ਮਾਵਾਂ ਆਪਦੇ ਸਵਾਰਥ ਖਾਤਰ ਆਪਦੇ ਬੱਚਿਆਂ ਨੂੰ ਛੱਡ ਦਿੰਦੀਆਂ ਨੇ, ਜਿਹੜੀਆਂ ਮਾਵਾਂ ਆਪਣੇ ਸਵਾਰਥ ਖਾਤਰ ਆਪਣੇ ਧੀਆਂ ਪੁੱਤਾਂ ਨੂੰ ਨਹੀਂ ਪਛਾਣਦੀਆਂ। ਲੱਖ ਦੀ ਲਾਹਨਤ ਆ ਉਹਨਾਂ ਮਾਵਾਂ ਦੀ। ਤੇ ਲੱਖ ਦੀ ਲਾਹਨਤ ਮੈਂ ਗਿਣਦੀ ਹਾਂ ਉਹ ਸਹੁਰਾ ਪਰਿਵਾਰ ਦੇ, ਜਿਹੜੇ ਪਹਿਲਾਂ ਤਾਂ ਆਪਦੇ ਪੁੱਤ ਵਿਆਹੁੰਦੇ ਨੇ, ਦੱਸਦੇ ਨਹੀਂ ਵੀ ਸਾਡਾ ਪੁੱਤ ਨਸ਼ੇੜੀ ਆ ਜਾਂ ਕ੍ਰਿਮੀਨਲ ਆ ਜਾਂ ਸਾਡੇ ਪੁੱਤ ਨੇ ਆਹ ਕੁਛ ਕੀਤਾ ਨਾ, ਕਿਸੇ ਦੀ ਧੀ ਫਸਾ ਲੈਂਦੇ ਆ, ਪਰ ਉਹਦੇ ਨਤੀਜੇ ਕੀ ਨਿਕਲਦੇ ਆ ਲੋਕੋ ਅੱਜ ਵੇਖ ਲਓ, ਤੁਹਾਡੇ ਸਾਹਮਣੇ ਨੇ। ਕਈ ਔਰਤਾਂ ਤਾਂ ਇੱਥੋਂ ਤੱਕ ਗਿਰ ਗਈਆਂ ਨੇ, ਆਪਦੀ ਲੋੜ ਪੂਰੀ ਕਰਨ ਖਾਤਰ ਆਪਦੇ ਬੱਚਿਆਂ ਨੂੰ ਲੰਘਾ ਜਾਂਦੀਆਂ, ਜ਼ਹਿਰੀਲੀਆਂ ਚੀਜ਼ਾਂ ਦੇ ਜਾਂਦੀਆਂ। ਕਿੱਡਾ ਸੋਹਣਾ ਬੱਚਾ ਉਹ, ਕਿਵੇਂ ਜੂੜਾ ਕੀਤਾ, ਕਿਵੇਂ ਉਹਦੇ ਚਿਹਰੇ ਤੋਂ ਮਾਸੂਮੀਅਤ ਝਲਕਦੀ ਆ, ਉਹ ਤੁਸੀਂ ਲੋਕੋ ਸਾਰੇ ਲੋਕਾਂ ਨੇ ਦੇਖਿਆ। ਤੇ ਮਾਂ, ਮਾਂ ਦਾ ਕੀ ਵਰਜਨ ਆ? ਅਖੇ ਮੈਂ ਕਿਹਾ ਗਰੀਬੀ ਦੇ ਨਾਲ ਵੀ ਤਾਂ ਮਰਨਾ ਸੀ। ਭੈਣ ਮੇਰੀਏ, ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਲੋਕ ਮਾਣ ਨਾਲ ਇਹ ਗੱਲ ਕਹਿੰਦੇ ਆ ਕਿ ਜਿਹੜਾ ਪੰਜਾਬ ਦੇ ਵਿੱਚ ਵਸਦਾ ਨਾ, ਉਹ ਕਦੇ ਭੁੱਖੇ ਢਿੱਡ ਨਹੀਂ ਸੌਂ ਸਕਦਾ, ਉਹ ਕਦੇ ਭੁੱਖਾ ਨਹੀਂ ਰਹਿ ਸਕਦਾ। ਬਹੁਤ ਸਾਰੀਆਂ ਐਵੇਂ ਦੀਆਂ ਮਾਵਾਂ ਨੇ ਜਿਹੜੀਆਂ ਔਲਾਦ ਦਾ ਢਿੱਡ ਭਰਦੀਆਂ ਨੇ ਤੇ ਇਹ ਗੱਲ ਕਹਿੰਦੀਆਂ ਨੇ, ਜੇ ਔਲਾਦ ਪੁੱਛਦੀ ਆ, ਮਾਂ ਤੂੰ ਰੋਟੀ ਖਾਧੀ ਆ, ਤਾਂ ਉਹ ਕਹਿੰਦੀ, ਪੁੱਤ ਮੈਂ ਤਾਂ ਤੁਹਾਨੂੰ ਵੇਖ ਕੇ ਹੀ ਰੱਜ ਗਈ, ਇੱਕ ਘੁੱਟ ਪਾਣੀ ਦੀ ਪੀ ਕੇ। ਉਹ ਮਾਵਾਂ ਆਪਦੇ ਪੁੱਤਾਂ ਦੇ ਸਿਰਾਂ ਤੋਂ ਹੱਥ ਫੇਰਦੀਆਂ ਨੇ, ਕਹਿ ਦਿੰਦੀਆਂ ਦਿਨ ਆਏ ਲੈ, ਪੁੱਤਾਂ ਦੀਆਂ ਮਾਵਾਂ ਤਾਂ ਸਦਾ ਸੁਹਾਗਣਾਂ ਹੁੰਦੀਆਂ ਨੇ। ਓਏ ਤੂੰ ਤਾਂ ਉਸ ਅਖਾਣ ਨੂੰ ਹੀ ਗਲਤ ਕਰਤਾ ਬੀਬਾ ਜੀ, ਤੂੰ ਤਾਂ ਉਸ ਅਖਾਣ ਹੀ ਗਲਤ ਕਰਤੀ ਕਿ ਇੱਕ ਮਾਂ ਰਲ ਕੇ ਚਾਰ ਬੱਚੇ ਪਾਲ ਸਕਦੀ ਆ, ਗਰੀਬੀ ਕੱਟ ਸਕਦੀ ਆ, ਭੁੱਖ ਤੇ ਕੱਟ ਸਕਦੀ ਆ, ਪਰ ਉਹ ਆਪਣੇ ਬੱਚੇ ਨਹੀਂ ਛੱਡਦੀ। ਤੂੰ ਤਾਂ ਉਹ ਅਖਾਣ ਨੂੰ ਗਲਤ ਕਰਤਾ ਅੱਜ ਬੀਬਾ। ਤੂੰ ਤਾਂ ਅੱਜ ਇਹ ਕਹਿਤਾ ਵੀ ਇੱਕ ਸਵਾਰਥੀ ਮਾਂ ਆਪਦੇ ਸਵਾਰਥ ਲਈ ਆਪਦੀ ਔਲਾਦ ਤੱਕ ਦਾਅ ਤੇ ਲਾ ਦਿੰਦੀ ਆ। ਮੈਂ ਤੇਰੀ ਇੰਟਰਵਿਊ ਸੁਣੀ ਆ, ਕੀ ਕਹਿ ਰਹੀ ਆ ਤੂੰ ਉਸ ਇੰਟਰਵਿਊ ਦੇ ਵਿੱਚ? ਤੂੰ ਇੱਕ ਗੱਲ ਕਹਿ ਰਹੀ, ਤੂੰ ਕਿਹਾ ਵੀ ਜੇ ਇਹਨੂੰ ਮਾਰ ਦੂੰਗੀ, ਇਹ ਮਰ ਜੂਗਾ ਤਾਂ ਮੈਂ ਕਿਸੇ ਕੰਮ ਕਿੱਤੇ ਲੱਗ ਜੂੰਗੀ। ਉਹ ਭਲੀਏ ਮਾਨਸੇ ਭੈਣੇ, ਉਹ ਕੰਮ ਕਿਸ ਕੰਮ ਆਉਣਾ ਤੇਰਾ? ਉਹ ਕਮਾਈ ਕਿਸ ਕੰਮ ਆਉਣੀ ਆ ਤੇਰੀ? ਕਿਹਦੇ ਲਈ ਕਮਾਉਣਾ ਤੂੰ? ਬੰਦਾ ਤੇਰਾ ਜੇਲ੍ਹ 'ਚ ਬੈਠਾ, ਪੁੱਤ ਤੂੰ ਹੱਥੀਂ ਮਾਰਤਾ, ਕਿਹਦੇ ਲਈ ਕਮਾਈ ਕਰਨੀ ਆ? ਇੱਕ ਪਾਪੀ ਢਿੱਡ ਲਈ, ਇੱਕ ਆਪਦੇ ਸਵਾਰਥ ਲਈ ਤੂੰ ਆਪਦਾ ਬੱਚਾ ਮਾਰਤਾ। ਉਹ ਜਿਨ੍ਹਾਂ ਪੁੱਤਾਂ ਨੂੰ ਮਾਵਾਂ ਪਾਲਣ ਗਈਆਂ ਬੁੱਢੀਆਂ ਹੋ ਜਾਂਦੀਆਂ, ਜਿਨ੍ਹਾਂ ਪੁੱਤਾਂ ਤੇ ਮਾਵਾਂ ਨੂੰ ਸੁਪਨੇ ਆ ਜਾਣ ਤੇ ਮਾਵਾਂ ਕਈ ਕਈ ਦਿਨ ਜੀ ਨਹੀਂ ਲਾਉਂਦੀਆਂ ਵੀ ਰੱਬਾ ਮਿਹਰ ਕਰੀਂ ਮੇਰੇ ਪੁੱਤ ਤੇ, ਮੇਰੇ ਪੁੱਤ ਨੂੰ ਤੱਤੀ ਵਾ ਨਾ ਲੱਗੇ, ਮੈਨੂੰ ਜਿੰਨਾ ਮਰਜ਼ੀ ਦੁੱਖ ਦੇ ਲਈਂ। ਪਰ ਭੈਣੇ ਤੂੰ ਉਹ ਸਭ ਗੱਲਾਂ ਅੱਜ ਗਲਤ ਕਰਤੀਆਂ, ਬਰਦਾਸ਼ਤ ਨਹੀਂ ਹੋਇਆ, ਦੇਖਿਆ ਨਹੀਂ ਗਿਆ। ਕਿੱਡੀ ਬੇਬਾਕੀ ਦੇ ਨਾਲ ਤੂੰ ਆਪਦੇ ਬਿਆਨ ਦੇ ਰਹੀ ਆ। ਹੈਰਾਨੀ ਹੋ ਗਈ, ਮੇਰਾ ਪੰਜਾਬ ਕਿੱਧਰਲਿਆਂ ਰਾਹਾਂ ਤੇ ਚੱਲ ਪਿਆ। ਕਿੱਥੇ ਸਾਨੂੰ ਐਡਾ ਵੱਡਾ ਬਾਬੇ ਨਾਨਕ ਨੇ ਖਿਤਾਬ ਦਿੱਤਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਉਹ ਕਹਿੰਦੇ ਉਸ ਔਰਤ ਨੂੰ ਮੰਦਾ ਕਿਵੇਂ ਕਹਿ ਸਕਦੇ ਆ ਜਿਹੜੀ ਔਰਤ ਦੀ ਕੁੱਖੋਂ ਰਾਜੇ ਮਹਾਰਾਜਿਆਂ ਵਰਗਿਆਂ ਨੇ ਜਨਮ ਲਿਆ ਹੋਵੇ, ਜਿਹੜੀ ਔਰਤ ਨੇ ਸਮਾਜ ਦੀ ਨੀਂਹ ਰੱਖੀ ਹੋਵੇ, ਜਿਹੜੀ ਔਰਤ ਦੀ ਕੁੱਖੋਂ ਸੂਰਬੀਰ ਯੋਧੇ ਜਾਏ ਹੋਣ। ਤੂੰ ਤਾਂ ਅੱਜ ਉਸ ਸ਼ਬਦ ਨੂੰ ਵੀ ਕੀ ਕਹਿਤਾ, ਕੀ ਕਵਾਂ ਤੈਨੂੰ ਮੈਂ। ਸੁਣ, ਮੈਂ ਇਕੱਲੀ ਮੈਂ ਨਹੀਂ, ਪੰਜਾਬ ਦੀਆਂ ਬੜੀਆਂ ਧੀਆਂ ਨੇ, ਬੜੀਆਂ ਔਰਤਾਂ ਨੇ ਪੰਜਾਬ ਦੀਆਂ, ਜਿਨ੍ਹਾਂ ਨੇ ਸ਼ਾਇਦ ਤੇਰੇ ਨਾਲੋਂ ਵੱਧ ਤਸੀਹੇ ਕੱਟੇ ਹੋਣਗੇ, ਪਰ ਉਹਨਾਂ ਨੇ ਆਪਦੇ ਬੱਚੇ ਨਹੀਂ ਛੱਡੇ। ਕਿਉਂ? ਮਾਂ ਨੌ ਮਹੀਨੇ ਆਪਦੀ ਰੱਤ ਚ ਪਾਲਦੀ ਆ।
ਮਾਂ ਨੌ ਮਹੀਨੇ ਆਪਦੀ ਕੁੱਖ 'ਚ ਰੱਖਦੀ, ਆਪਦੇ ਖੂਨ 'ਚ ਸਿੰਜਦੀ ਆਪਦੇ ਬੱਚੇ ਨੂੰ। ਪੁੱਛ ਕੇ ਵੇਖ ਉਹਨਾਂ ਮਾਵਾਂ ਨੂੰ ਜਿਨ੍ਹਾਂ ਨੂੰ ਮਾਵਾਂ ਬਣਨ ਦਾ ਸੁਭਾਗ ਨਹੀਂ ਹੋਇਆ। ਉਹਨਾਂ ਔਰਤਾਂ ਨੂੰ ਪੁੱਛ ਕੇ ਵੇਖ ਜਿਨ੍ਹਾਂ ਔਰਤਾਂ ਨੂੰ ਇਹ ਸੁਭਾਗ ਹੀ ਨਹੀਂ ਮਿਲਿਆ ਕਿ ਉਹ ਮਾਂ ਅਖਵਾ ਸਕਣ, ਉਹ ਔਰਤਾਂ ਨੇ ਕਿੱਥੇ ਕਿੱਥੇ ਮੱਥੇ ਰਗੜਦੀਆਂ ਨੇ। ਪੁੱਛ ਕੇ ਵੇਖ ਉਹਨਾਂ ਔਰਤਾਂ ਨੂੰ ਜਿਨ੍ਹਾਂ ਦੇ ਪਤੀ ਦੁਨੀਆ ਤੋਂ ਚਲੇ ਗਏ ਪਰ ਉਹਨਾਂ ਨੇ ਬੱਚੇ ਨਹੀਂ ਛੱਡੇ। ਉਹ ਭੈਣੇ ਮੇਰੀਏ, ਜਿਸ ਦਿਨ ਮੇਰਾ ਪਤੀ ਦੁਨੀਆ ਤੋਂ ਗਿਆ ਨਾ, ਸਿਰਫ ਤਾਂ ਸਿਰਫ ਨੌ ਮਹੀਨਿਆਂ ਦਾ ਮੇਰਾ ਪੁੱਤ ਸੀ, ਢਾਈ ਸਾਲ ਦੀ ਮੇਰੀ ਧੀ ਸੀ। ਤੇ ਮੈਂ ਆਪਦੇ ਬਾਪ ਨੂੰ ਇੱਕ ਗੱਲ ਕਹੀ ਸੀ ਕਿ ਜੇ ਤੂੰ ਰੋਟੀ ਨਾ ਦੇ ਸਕਦਾ ਹੋਇਆ ਨਾ, ਮੈਨੂੰ ਜਵਾਬ ਦੇ ਦੀਂ, ਮੈਂ ਗੁਰਦੁਆਰੇ 'ਚ ਬਹਿ ਕੇ ਆਪਦੇ ਬੱਚੇ ਪਾਲ ਲੂੰ, ਪਰ ਡੈਡੀ ਮੈਨੂੰ ਮੇਰੇ ਬੱਚੇ ਛੱਡਣ ਵਾਸਤੇ ਨਾ ਕਹੀਂ। ਕਿਉਂਕਿ ਮੈਂ ਪੁੱਤ ਪਤਾ ਕਿਵੇਂ ਲਿਆ ਸੀ? ਮੇਰਾ ਪੁੱਤ ਛੇ ਸਾਲ ਦਾ ਹੋ ਕੇ ਗਿਆ ਸੀ ਦੁਨੀਆ ਤੋਂ। ਦੀਦੇ ਹੰਭ ਗਏ ਮੇਰੇ ਉਸ ਪੁੱਤ ਦੀ ਯਾਦ 'ਚ। ਤੇ ਜਿੱਦੇ ਮੇਰੇ ਘਰੇ ਇਸ ਪੁੱਤ ਨੇ ਜਨਮ ਲਿਆ ਸੀ ਨਾ, ਮੈਂ ਕਿਹਾ ਰੱਬਾ ਜ਼ਰੂਰ ਪਿਛਲੇ ਜਨਮ 'ਚ ਕੋਈ ਚੰਗਾ ਕੰਮ ਕੀਤਾ ਹੋਊਗਾ, ਪੁੰਨ ਕੀਤਾ ਹੋਊ, ਜਿਹੜਾ ਮੇਰਾ ਪੁੱਤ ਮੋੜ ਕੇ ਮੇਰੀ ਝੋਲੀ 'ਚ ਪਾਇਆ। ਨਿੱਤ ਮੈਂ ਟੁੱਟੀ ਗੰਢੀ ਸਾਹਿਬ ਅਰਦਾਸਾਂ ਕਰਦੀ ਸੀ, ਰੱਬਾ ਮੇਰਾ ਉਹੀ ਮੋੜ ਕੇ ਮੈਨੂੰ ਸਹੀ ਸਲਾਮਤ ਕਰਕੇ ਦੇ ਦੇ। ਮੈਂ ਅੱਜ ਭੜਾਸ ਨਹੀਂ ਸੀ ਕੱਢਣੀ ਚਾਹੁੰਦੀ, ਮੈਂ ਲੋਕਾਂ ਨੂੰ ਨਹੀਂ ਦੱਸਣਾ ਚਾਹੁੰਦੀ ਵੀ ਮੈਂ ਕੀ ਕੀ ਚੀਜ਼ਾਂ ਫੇਸ ਕੀਤੀਆਂ ਨੇ, ਕਿਉਂਕਿ ਲੋਕ ਆ ਨਾ ਜਿਹੜੇ ਬਹੁਤ ਰੰਗੀ ਦੁਨੀਆ, ਲੋਕਾਂ ਨੂੰ ਸ਼ਾਇਦ ਉਹ ਸੱਚ ਨਹੀਂ ਪਤਾ, ਲੋਕ ਇੱਕ ਸੱਚ ਨੂੰ ਜਾਣਦੇ ਨੇ ਕਿ ਛੇ ਸਾਲ ਅੱਖਾਂ ਤੋਂ ਮਨਾਖਾ, ਕੰਨਾਂ ਤੋਂ ਸੁਣਦਾ ਨਹੀਂ ਸੀ, ਚੱਲ ਨਹੀਂ ਸੀ ਸਕਦਾ, ਫਿਰ ਨਹੀਂ ਸੀ ਸਕਦਾ, ਜਿਹੜਾ ਕਿ ਦੁੱਧ ਤੱਕ ਨਹੀਂ ਸੀ ਪੀ ਸਕਦਾ, ਉਹ ਬੱਚੇ ਨੂੰ ਕਿੱਥੇ ਕਿੱਥੇ ਲੈ ਕੇ ਰੁਲੀ ਆ। ਪੜ੍ਹਾਈ ਕੀਤੀ ਪਰ ਉਹ ਬੱਚੇ ਨੂੰ ਨਾਲ ਲੈ ਕੇ ਕਾਲਜ ਜਾਂਦੀ ਰਹੀ, ਉਹ ਪੁੱਤ ਨੂੰ ਨਾਲ ਚੱਕ ਕੇ। ਉਹ ਮਾਂ ਬੜੀ ਵੱਡੀ ਚੀਜ਼ ਹੁੰਦੀ ਹੈ। ਸੱਚ ਜਾਣੀ ਭੈਣੇ, ਜਿੱਦੇ ਮੈਨੂੰ ਮੇਰੇ ਪੁੱਤ ਦਾ ਸੁਪਨਾ ਆਇਆ ਸੀ ਨਾ, ਮੇਰਾ ਪੁੱਤ ਅੱਜ ਚੱਲਿਆ, ਤੇ ਮੈਂ ਆਪਦੇ ਪਿਓ ਨੂੰ ਕਿਹਾ ਮੇਰਾ ਜੋਤ ਹੈ ਨਹੀਂ, ਤੇ ਮੇਰਾ ਪਿਓ ਧਾਹਾਂ ਮਾਰਨ ਲੱਗ ਗਿਆ ਸੀ। ਪਰ ਸ਼ੁਕਰ ਆ ਉਸ ਬਾਬੇ ਨਾਨਕ ਦਾ ਜਿਹਨੇ ਦੁਬਾਰਾ ਮੈਨੂੰ ਬੱਚਾ ਬਖਸ਼ਿਆ, ਜਿਹਨੇ ਮੈਨੂੰ ਦੁਬਾਰਾ ਦਿੱਤਾ। ਉਹ ਭੈਣੇ ਮੇਰੀਏ, ਕਿਵੇਂ ਦਿਲ ਕੀਤਾ ਤੇਰਾ ਇਹੋ ਜਿਹੇ ਮਾਸੂਮ ਬੱਚੇ ਨੂੰ ਮਾਰਨ ਨੂੰ? ਭੁੱਖਾਂ ਤੇਹਾਂ ਕੱਟੀਆਂ ਜਾਂਦੀਆਂ ਹੁੰਦੀਆਂ, ਦੁੱਖ ਸੁੱਖ ਭਰਾ ਨੇ, ਗਰੀਬੀ ਅਮੀਰੀ ਭੈਣਾਂ ਨੇ। ਜੇ ਅੱਜ ਗਰੀਬੀ ਆ, ਕੱਲ੍ਹ ਨੂੰ ਅਮੀਰੀ ਵੀ ਆਊਗੀ, ਜੇ ਦੁੱਖ ਆ ਤਾਂ ਸੁੱਖ ਵੀ ਆਊਗਾ, ਜੇ ਧੁੱਪ ਆ ਤਾਂ ਛਾਂ ਵੀ ਹੋਊਗੀ ਇੱਕ ਦਿਨ। ਉਹ ਕਮਲੀਏ ਝੱਲ ਗਈ, ਉਸ ਪੁੱਤ ਨੂੰ ਮਾਰ ਕੇ ਕਿਹਦੇ ਲਈ ਕਮਾਈਆਂ ਕਰਨ ਲੱਗੀ ਸੀ ਤੂੰ? ਕਿਹਨੂੰ ਕਮਾਈ ਕਰਕੇ ਖਵਾਉਣੀ ਆ ਤੂੰ?
ਪੁੱਛ ਸਾਡੇ ਵਰਗੀਆਂ ਮਾਵਾਂ ਤੋਂ, ਤੂੰ ਇੱਕ ਦਿਨ ਦੇ ਭੁੱਖੇ ਬੱਚੇ ਨੂੰ ਨਹੀਂ ਸਾਂਭ ਸਕੀ, ਅਸੀਂ ਪੰਦਰਾਂ ਪੰਦਰਾਂ ਦਿਨ ਭੁੱਖਾਂ ਤੇਹਾਂ ਕੱਟੀਆਂ। ਅਸੀਂ ਪੰਦਰਾਂ ਪੰਦਰਾਂ ਦਿਨ। ਮੇਰੇ ਵਰਗੀਆਂ ਭੈਣਾਂ ਦੀਆਂ ਬੜੀਆਂ ਲੰਮੀਆਂ ਕਹਾਣੀਆਂ ਨੇ, ਜਿਨ੍ਹਾਂ ਦੀ ਅੱਜ ਘਰ ਮੈਂ ਵਸਾ ਰਹੀ ਹਾਂ, ਜਿਨ੍ਹਾਂ ਭੈਣਾਂ ਨੂੰ ਅੱਜ ਮੈਂ ਹੌਸਲਾ ਦੇ ਰਹੀ ਹਾਂ। ਮੇਰੇ ਖੁਦ ਦੇ ਇਹ ਦਿਨ ਕੱਟੇ ਵੇ ਨੇ। ਸੁੱਕੀਆਂ ਰੋਟੀਆਂ ਵੀ ਖਾਧੀਆਂ ਵੀਆਂ, ਪਾਣੀ ਪਾ ਕੇ ਬੋਤਲ 'ਚ ਦੁੱਧ ਵਾਲੀ 'ਚ ਖੰਡ ਖੋਰ ਕੇ ਵੀ ਆਪਦੇ ਬੱਚਿਆਂ ਨੂੰ ਪਿਆਈ ਆ। ਦੁੱਧ ਵੀ ਨਹੀਂ ਸੀ ਹੁੰਦਾ ਤੇ ਮੱਟੀ ਦੇ ਵਿੱਚ ਕਦੇ ਆਟਾ ਵੀ ਨਹੀਂ ਸੀ ਹੋਇਆ। ਉਹ ਵੀ ਦਿਨ ਕੱਟੇ ਨੇ। ਪਰ ਅੱਜ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਮੇਰਾ ਪੁੱਤ ਮੇਰੇ ਬਰਾਬਰ ਦਾ ਹੋ ਚੱਲਿਆ, ਨੌਂ ਸਾਲਾਂ ਦਾ ਹੋ ਗਿਆ। ਕੋਈ ਨਹੀਂ ਹੋਇਆ ਲੈ, ਮੈਂ ਰੋਜ਼ ਇੱਕ ਗੱਲ ਕਹਿੰਦੀ ਹਾਂ, ਕੋਈ ਨਹੀਂ ਹੋਇਆ ਲੈ। ਅੱਜ ਵੀ ਜੇ ਮੈਨੂੰ ਸੁਪਨੇ ਵਿੱਚ ਵੀ ਮੇਰੇ ਬੱਚੇ ਦੇ ਕੋਈ ਸੱਟ ਵੱਜਦੀ ਦਿਸ ਜਾਂਦੀ ਆ ਨਾ, ਤੇ ਮੈਂ ਸਿੱਧੀ ਗੁਰੂ ਘਰ ਨੂੰ ਭੱਜਦੀ ਆ। ਮੈਂ ਕਹਿੰਦੀ ਆ, ਰੱਬਾ ਨਾ, ਮੇਰੀ ਦੁਨੀਆ ਮੇਰੇ ਬੱਚੇ, ਉਹ ਤੇਰਾ ਕਿਵੇਂ ਜੀ ਕੀਤਾ, ਕਿਵੇਂ ਜੀ ਕੀਤਾ ਤੇਰਾ ਉਹਨਾਂ ਨੂੰ, ਉਸ ਬੱਚੇ ਨੂੰ ਮਾਰਨ ਨੂੰ। ਦਿਨ ਮੇਰੇ ਤੇ ਵੀ ਆਏ ਸੀ, ਮੈਂ ਵੀ ਨਹਿਰ 'ਚ ਛਾਲ ਮਾਰਨ ਗਈ ਸੀ, ਪਰ ਮੈਂ ਆਪਦੇ ਬੱਚਿਆਂ ਵੱਲ ਵੇਖ ਕੇ ਮੁੜੀ ਸੀ। ਮੈਂ ਇਹ ਸੋਚਿਆ ਸੀ ਕਿ ਜੇ ਮੈਂ ਮਰ ਗਈ, ਮੇਰੇ ਬੱਚੇ ਲੋਕਾਂ ਦੇ ਘਰਾਂ 'ਚ ਰੁਲ ਜਾਣਗੇ, ਜੇ ਬੱਚੇ ਮਰ ਗਏ ਤਾਂ ਮੈਨੂੰ ਕਿਸੇ ਨੇ ਬਚਾ ਲਿਆ। ਮੇਰੀ ਜ਼ਿੰਦਗੀ ਕਿਸੇ ਕੰਮ ਦੀ ਨਹੀਂ, ਮੇਰੀ ਇਹ ਜ਼ਿੰਦਗੀ ਕਿਸੇ ਕੰਮ ਦੀ ਨਹੀਂ। ਕਿਉਂ? ਮੈਂ ਜ਼ਿੰਦਗੀ ਬੱਚਿਆਂ ਲਈ ਜਿਉਂ ਰਹੀ ਹਾਂ। ਉਹ ਭੈਣੇ ਮੇਰੀਏ, ਮੇਰੇ ਨਾਲੋਂ ਵੀ ਵੱਧ ਦੁਖੀ ਭੈਣਾਂ ਬੈਠੀਆਂ ਨੇ। ਤੂੰ ਕਿਤੇ ਸਾਡੇ ਵਰਗੀਆਂ ਭੈਣਾਂ ਦੀਆਂ ਹਿਸਟਰੀਆਂ ਫਰੋਲ ਕੇ ਵੇਂਹਦੀ, ਇੱਕ ਵਾਰ ਸੋਚਦੀ, ਕੀ ਗਵਾਇਆ ਸੀ ਉਸ ਮਾਸੂਮ ਬੱਚੇ ਨੇ ਤੇਰਾ। ਉਹ ਤੇਰੇ ਕੋਲੇ ਇੱਕ ਰਾਤ ਆਇਆ ਤੇ ਤੇਰੇ ਤੋਂ ਇੱਕ ਰਾਤ ਨਾ ਬੱਚਾ ਸਾਂਭਿਆ ਗਿਆ ਆਪਦਾ। ਭੈਣੇ, ਭੁੱਖਾਂ ਤੇਹਾਂ ਕੱਟੀਆਂ ਜਾਂਦੀਆਂ। ਕਹਿੰਦੇ ਆ ਨਾ, ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗੀਆ। ਪੁੱਤ ਗਏ ਮੁੜ ਕੇ ਆਉਣੇ ਬਹੁਤ ਔਖੇ ਆ। ਪੁੱਛ ਉਹਨਾਂ ਮਾਪਿਆਂ ਤੋਂ ਜਿਨ੍ਹਾਂ ਦੇ ਪੁੱਤ ਚਲੇ ਗਏ ਨੇ, ਪੁੱਛ ਉਹਨਾਂ ਮਾਪਿਆਂ ਤੋਂ ਜਿਨ੍ਹਾਂ ਦੇ ਨਸ਼ਿਆਂ ਦੇ ਰਾਹ ਤੇ ਪੁੱਤ ਚਲੇ ਗਏ ਨੇ, ਜਿਨ੍ਹਾਂ ਦੇ ਪੁੱਤ ਸਰਹੱਦਾਂ ਦੀ ਰਾਖੀ ਕਰਦੇ ਚਲੇ ਗਏ ਨੇ, ਜਿਨ੍ਹਾਂ ਦੇ ਪੁੱਤ ਛੋਟੀ ਛੋਟੀ ਉਮਰ 'ਚ ਬਚਪਨ 'ਚ ਖੇਡਦੇ ਚਲੇ ਗਏ ਨੇ, ਉਹਨਾਂ ਨੂੰ ਪੁੱਛ ਕੇ ਵੇਖੋ, ਮਾਵਾਂ ਅੱਜ ਵੀ ਰਾਤੀਂ ਉੱਠ ਕੇ ਭੁੱਬਾਂ ਮਾਰ ਮਾਰ ਰੋਂਦੀਆਂ ਨੇ। ਤੇਰਾ ਕਿਵੇਂ ਦਿਲ ਕਰਿਆ ਆ, ਕਿਵੇਂ ਜੀ ਕੀਤਾ? ਮੈਂ ਇੱਥੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਇਸ ਤਰ੍ਹਾਂ ਦੀਆਂ ਮਾਵਾਂ ਲਈ ਸਖਤ ਤੋਂ ਸਖਤ ਕਾਨੂੰਨ ਹੋਣੇ ਚਾਹੀਦੇ ਆ, ਤਾਂ ਜੋ ਕਈ ਜਿਹੜੀਆਂ ਪਿਛਲੇ ਦਹਾਕੇ ਦੇ ਵਿੱਚ ਜੋ ਵਾਰਦਾਤਾਂ ਪਿਛਲੇ ਸਾਲ ਦੇ ਵਿੱਚ ਵਾਪਰੀਆਂ, ਮਾਂ ਨੇ ਆਸ਼ਕ ਦੀ ਖਾਤਰ ਬੱਚੇ ਨੂੰ ਜ਼ਹਿਰ ਦੇਤਾ, ਦੋ ਬੱਚਿਆਂ ਦੀ ਮਾਂ ਫਰਾਰ ਹੋ ਗਈ। ਓਏ ਤੁਸੀਂ ਜੰਮੋ ਹੀ ਨਾ, ਤੁਸੀਂ ਜੰਮੋ ਹੀ ਨਾ। ਉਹ ਜੇ ਤੁਹਾਨੂੰ ਰੱਬ ਨੇ ਕੋਈ ਤੁਹਾਡਾ ਸਾਂਝੀ ਬਣਾਇਆ ਹੋਇਆ ਨਾ, ਕੋਈ ਤੁਹਾਡਾ ਭਾਰ ਵੰਡਾਉਣ ਵਾਲਾ ਬਣਾਇਆ ਹੋਇਆ, ਤਾਂ ਉਹ ਤੁਹਾਡੇ ਬੱਚਿਆਂ ਨਾਲ ਐਕਸੈਪਟ ਕਰੂਗਾ ਤੁਹਾਨੂੰ।
ਉਹ ਤੁਹਾਡੀ ਸੂਰਤ ਨਹੀਂ, ਤੁਹਾਡੀ ਸੀਰਤ ਨੂੰ ਪਸੰਦ ਕਰੂਗਾ, ਜੇ ਰੱਬ ਨੇ ਜੀਵਨ ਸਾਥੀ ਦਾ ਸਾਥ ਲਿਖਿਆ ਹੋਇਆ ਤਾਂ। ਤੇ ਜੇ ਜਿਸਮਾਨੀ ਭੁੱਖ ਦੇ ਹਵਸ ਦੇ ਮਾਰੇ ਲੋਕ ਤੁਹਾਨੂੰ ਟੱਕਣਗੇ ਤੇ ਉਹਨਾਂ ਲਈ ਤੁਸੀਂ ਆਪਣੇ ਬੱਚੇ ਦਾਅ ਤੇ ਲਾ ਦਿਓਗੇ, ਤਾਂ ਲੱਖ ਲਾਹਣਤ ਤੁਹਾਡੇ ਵਰਗੀਆਂ ਮਾਵਾਂ ਦੇ, ਲੱਖ ਲਾਹਣਤ ਤੁਹਾਡੇ ਵਰਗੀਆਂ ਮਾਵਾਂ ਦੇ। ਤੁਹਾਨੂੰ ਰੱਬ ਮਾਂ ਬਣਨ ਦਾ ਸੁਭਾਗ ਹੀ ਨਾ ਦਿੰਦਾ। ਬਹੁਤ ਵੱਡਾ ਦੁੱਖ ਹੋਇਆ। ਪਰਮਾਤਮਾ ਉਸ ਬੱਚੇ ਦੀ ਰੂਹ ਨੂੰ ਸ਼ਾਂਤੀ ਦੇਵੇ ਤੇ ਅਰਦਾਸ ਕਰਦੀ ਹਾਂ, ਮਹਾਰਾਜ ਉਹਨੂੰ ਉਸ ਲੋੜਵੰਦ ਦੇ ਘਰੇ ਜਨਮ ਦੇਈਂ ਜਿਹੜਾ ਊਣਾ ਹੋਵੇ, ਜਿਹੜਾ ਔਲਾਦ ਨੂੰ ਤਰਸ ਰਿਹਾ ਹੋਵੇ, ਜਿਹਨੂੰ ਔਲਾਦ ਚਾਹੀਦੀ ਹੋਵੇ। ਬਾਬਾ ਨਾਨਕਾ ਔਲਾਦ ਉੱਥੇ ਦੇਈਂ, ਇਹੋ ਜਿਹੀਆਂ ਕਲੰਕਤ ਮਾਵਾਂ ਨੂੰ ਔਲਾਦ ਨਾ ਦੇਈਂ ਜਿਹੜੀਆਂ ਆਪਣੇ ਸਵਾਰਥ ਦੀ ਖਾਤਰ, ਆਪਣੇ ਨਿੱਜ ਦੀ ਖਾਤਰ ਉਹਨਾਂ ਬੱਚਿਆਂ ਨੂੰ ਤੱਕ ਵਾਰ ਦਿੰਦੀਆਂ ਨੇ। ਮੰਨਦੀ ਆ ਭੈਣੇ, ਇੱਕ ਔਰਤ ਹੋ ਕੇ ਤੇਰੇ ਨਾਲ ਦਰਦ ਆ, ਤੇਰੇ ਦਰਦ ਨੂੰ ਮੰਨਦੀ ਆ ਮੈਂ ਕਿ ਤੂੰ ਬਹੁਤ ਦੁਖੀ ਹੋਏਗੀ, ਪਰ ਭੈਣੇ ਔਲਾਦ ਤੋਂ ਉੱਤੇ ਕੁਛ ਨਹੀਂ ਹੁੰਦਾ। ਦਿਹਾੜੀ ਕਰ ਲੈਂਦੀ, ਕਿਸੇ ਦੇ ਭਾਂਡੇ ਮਾਂਜ ਲੈਂਦੀ, ਇਹ ਵੇਂਹਦੀ ਜਦੋਂ ਬੱਚਾ ਤੈਨੂੰ ਮੰਮੀ ਕਹਿੰਦਾ ਨਾ, ਤੇਰੇ ਕਾਲਜੇ ਨੂੰ ਸਕੂਨ ਮਿਲਦਾ ਹੋਊਗਾ। ਲੱਖ ਦੁਨੀਆ ਗਾਹ ਕੇ ਆ ਜਾਏ, ਮੈਂ ਲੱਖ ਲੋਕਾਂ ਦੇ ਕੰਮਾਂ ਧੰਦਿਆਂ 'ਚ ਜਾ ਕੇ ਆ ਜਾਂ, ਪਰ ਜਦੋਂ ਮੈਂ ਘਰੇ ਹੁੰਦੀ ਆ ਨਾ ਤੇ ਮੇਰੇ ਬੱਚੇ ਸਕੂਲੋਂ ਆਉਂਦੇ ਆ, ਜਦੋਂ ਮੇਰਾ ਪੁੱਤ ਬਾਹਰ ਚੋਂ ਮੈਨੂੰ ਮਾਂ ਮਾਂ ਕਹਿ ਕੇ ਆਵਾਜ਼ ਮਾਰਦਾ ਨਾ, ਨਾਨੀ ਮੇਰੀ ਮੰਮੀ ਕਿੱਥੇ ਆ, ਜਾਂ ਮੇਰੀ ਧੀ ਕਹਿੰਦੀ ਆ, ਤੇ ਮੈਨੂੰ ਠੰਡ ਪੈ ਜਾਂਦੀ ਮੇਰੇ ਕਾਲਜੇ ਕਿ ਮੇਰੇ ਧੀਆਂ ਪੁੱਤ ਆ ਗਏ ਘਰੇ, ਮੇਰੀ ਜ਼ਿੰਦਗੀ ਦਾ ਸਹਾਰਾ ਆ ਗਿਆ। ਤੇ ਜੇ ਕਿਤੇ ਵੱਧ ਸੌਂ ਜਾਣ ਨਾ ਮੇਰੇ ਬੱਚੇ, ਮੇਰੇ ਭਾ ਦੀ ਬਣੀ ਰਹਿੰਦੀ ਆ। ਮੇਰੇ ਮੰਮੀ ਡੈਡੀ ਵੀ ਮੈਨੂੰ ਗਾਲਾਂ ਕੱਢਦੇ ਆ, ਕਹਿੰਦੇ ਤੂੰ ਕਮਲੀ ਤਾਂ ਨਹੀਂ ਹੋ ਗਈ, ਸੁੱਤੇ ਆ ਸੁੱਤੇ ਰਹਿਣ ਦੇ। ਮੈਂ ਕਹਿੰਦੀ ਨਹੀਂ, ਇਹ ਇੰਨਾ ਟਾਈਮ ਕਦੇ ਸੁੱਤੇ ਨਹੀਂ, ਇਹ ਅੱਜ ਜ਼ਿਆਦਾ ਟਾਈਮ ਸੌਂ ਲਏ ਡੈਡੀ, ਇੰਨਾ ਟਾਈਮ ਸੁੱਤੇ ਨਹੀਂ ਜਾਂਦੀ। ਉਹ ਭੈਣੇ ਤੇਰਾ ਕਿਵੇਂ ਦਿਲ ਵਗਿਆ, ਨਹੀਂ ਪਾਲ ਹੁੰਦਾ ਸੀ। ਤੂੰ ਅੱਜ ਵੀ ਤਾਂ ਸੋਸ਼ਲ ਮੀਡੀਆ ਤੇ ਨਸ਼ਰ ਹੋਈ ਆ, ਤੂੰ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੰਦੀ ਵੀ ਮੈਂ ਬੱਚਾ ਨਹੀਂ ਸਾਂਭ ਸਕਦੀ, ਮੈਂ ਲੈ ਜਾਂਦੀ ਉਹਨੂੰ, ਲੋੜਵੰਦ ਹੋਰ ਕੋਈ ਭੈਣ ਲੈ ਜਾਂਦੀ, ਕਮ ਸੇ ਕਮ ਉਹ ਬੱਚਾ ਜ਼ਿੰਦਗੀ ਤਾਂ ਜਿਉਂਦਾ, ਉਹ ਬੱਚਾ ਜਵਾਨੀਆਂ ਤਾਂ ਮਾਣਦਾ। ਲੱਖ ਲਾਹਨਤਾਂ ਭੈਣੇ, ਤੂੰ ਮਾਂ ਸ਼ਬਦ ਨੂੰ ਕਲੰਕਤ ਕਰਤਾ, ਲੱਖ ਲਾਹਨਤ ਆ ਤੇਰੇ।